ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਮੋਮੋਜ਼ ਵਾਲੀ ਚਟਣੀ ਦੀ ਰੈਸਪੀ, ਬਿਲਕੁਲ ਬਾਜ਼ਾਰ ਵਰਗੀ ਗਾੜੀ, ਸੇਮ ਟੇਸਟ ਸੇਮ ਕਲਰ। ਇਹ ਚਟਣੀ ਬਹੁਤ ਹੀ ਆਸਾਨੀ ਨਾਲ ਘਰ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ ਜੀ। ਇਸ ਤਰੀਕੇ ਨਾਲ ਬਣਾਈ ਹੋਈ ਚਟਣੀ ਨੂੰ ਆਪਾਂ ਹਫ਼ਤਾ ਦਸ ਦਿਨ ਸਟੋਰ ਕਰਕੇ ਵੀ ਰੱਖ ਸਕਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੈ ਜੀ, ਜੇ ਤੁਸੀਂ ਮੇਰੇ ਚੈਨਲ ਨੂੰ ਪਹਿਲੀ ਵਾਰੀ ਦੇਖਦੇ ਪਏ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ। ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਚਲੋ ਜੀ, ਕਰਦੇ ਹਾਂ ਵੀਡੀਓ ਸ਼ੁਰੂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat Di Rasoi ਦੇ ਵਿੱਚ। ਅੱਜ ਆਪਾਂ ਮੋਮੋਜ਼ ਵਾਲੀ ਜਿਹੜੀ ਤਿੱਖੀ ਚਟਣੀ ਬਣਾ ਕੇ ਤਿਆਰ ਕਰਾਂਗੇ ਜੀ। ਬਹੁਤ ਆਸਾਨੀ ਦੇ ਨਾਲ ਘਰ ਦੇ ਵਿੱਚ ਬਣ ਜਾਂਦੀ ਹੈ। ਇਹਨੂੰ ਬਣਾਉਣ ਦੇ ਲਈ ਮੈਂ ਪਹਿਲਾਂ ਪੈਨ ਵਿੱਚ ਪਾਣੀ ਰੱਖ ਦਿੱਤਾ, ਅੱਧਾ ਕੁ ਗਲਾਸ ਮੈਂ ਇਹਦੇ ਵਿੱਚ ਪਾ ਕੇ ਪਾਣੀ ਦਾ ਉਬਲਣਾ ਰੱਖ ਦਿੱਤਾ ਹੈ ਜੀ। ਬਾਰਾਂ ਲਈਆਂ ਨੇ ਮੈਂ ਲਾਲ ਮਿਰਚਾਂ, ਇਹ ਸੁੱਕੀਆਂ ਹੋਈਆਂ ਮਿਰਚਾਂ ਦੀਆਂ ਡੰਡੀਆਂ ਹਟਾ ਦਿੱਤੀਆਂ ਨੇ। ਇਹਨਾਂ ਨੂੰ ਆਪਾਂ ਦੋ ਕੁ ਮਿੰਟ ਬੋਇਲ ਕਰਾਂਗੇ। ਦੋ ਮਿੰਟ ਹੋ ਗਏ ਨੇ ਜੀ ਮਿਰਚਾਂ ਨੂੰ ਉਬਾਲਦੇ ਹੋਏ। ਹੁਣ ਇੱਧਰ ਮੈਂ ਚਾਰ ਟਮਾਟਰ ਲਏ ਨੇ, ਟਮਾਟਰਾਂ ਨੂੰ ਮੈਂ ਵਿਚਾਲਿਓਂ ਕੱਟ ਲਿਆ ਹੈ ਜੀ। ਇਹਨਾਂ ਨੂੰ ਵੀ ਆਪਾਂ ਪਾ ਦਾਂਗੇ ਵਿੱਚ। ਇਹਨਾਂ ਨੂੰ ਆਪਾਂ ਨਰਮ ਹੋਣ ਦੇਵਾਂਗੇ ਜੀ, ਜਦੋਂ ਤੱਕ ਇਹਨਾਂ ਦਾ ਛਿਲਕਾ ਨਹੀਂ ਅਲੱਗ ਹੋ ਜਾਂਦਾ। ਦੋ ਚਾਰ ਮਿੰਟ ਟਮਾਟਰਾਂ ਨੂੰ ਪਕਾਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜੀ, ਇਹਨਾਂ ਦੀ ਟਮਾਟਰਾਂ ਦੀ ਸਕਿਨ ਹੈ ਜਿਹੜੀ ਉਤਰਨ ਲੱਗ ਗਈ ਹੈ। ਆ ਦੇਖੋ, ਕਿਸੇ ਕਿਸੇ ਦੀ ਤਾਂ ਖੁਦ ਹੀ ਉਤਰ ਗਈ ਹੈ। ਹੁਣ ਗੈਸ ਕਰ ਦੇਵਾਂਗੇ ਆਪਾਂ ਬੰਦ। ਇਹਨਾਂ ਨੂੰ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ ਠੰਡੇ ਹੋਣ ਲਈ। ਟਮਾਟਰਾਂ ਦਾ ਆਪਾਂ ਛਿਲਕਾ ਹਟਾ ਦੇਵਾਂਗੇ ਜੀ। ਛਿਲਕਾ ਆਪਾਂ ਨੇ ਉਤਾਰ ਲਿਆ ਹੈ ਜੀ। ਹੁਣ ਆਪਾਂ ਇਹਨਾਂ ਨੂੰ ਠੰਡੇ ਹੋਣ ਦੇਵਾਂਗੇ। ਟਮਾਟਰ ਆਪਣੇ ਠੰਡੇ ਹੋ ਗਏ ਨੇ ਜੀ, ਥੋੜੇ ਥੋੜੇ ਜੇ ਗਰਮ ਜੇ ਨੇ, ਇਹਨਾਂ ਦਾ ਕੋਈ ਚੱਕਰ ਨਹੀਂ, ਮਤਲਬ ਕਿ ਜ਼ਿਆਦਾ ਗਰਮ ਨਹੀਂ ਲੈਣੇ ਆਪਾਂ ਨੇ। ਇਹਨਾਂ ਨੂੰ ਹੁਣ ਆਪਾਂ ਗ੍ਰਾਈਂਡਿੰਗ ਜਾਰ ਦੇ ਵਿੱਚ ਪਾ ਕੇ ਗ੍ਰਾਈਂਡ ਕਰ ਲਵਾਂਗੇ, ਸਮੂਥ ਜਿਹਾ ਪੇਸਟ ਬਣਾ ਲਾਂਗੇ ਜੀ ਇਹਦਾ। ਤੁਸੀਂ ਦੇਖ ਸਕਦੇ ਹੋ ਜੀ, ਆਪਾਂ ਨੇ ਸਮੂਥ ਜਿਹਾ ਪੇਸਟ ਇਹਦਾ ਬਣਾ ਲਿਆ ਏ। ਇੱਧਰ ਆਪਾਂ ਨੇ ਸੇਮ ਪੈਨ ਲਿਆ ਏ ਜੀ, ਇਹਦੇ ਵਿੱਚ ਦੋ ਕੁ ਚਮਚ ਕੁਕਿੰਗ ਆਇਲ ਦੇ ਪਾ ਕੇ ਇਹਨੂੰ ਗਰਮ ਕਰ ਲਿਆ ਏ। ਇਹਦੇ ਵਿੱਚ ਪਾਵਾਂਗੇ ਜੀ ਆਪਾਂ ਦੋ ਕੁ ਚਮਚ ਬਰੀਕ ਕੱਟਿਆ ਹੋਇਆ ਲਸਣ। ਇਹਨੂੰ ਆਪਾਂ ਥੋੜਾ ਜਿਹਾ ਪਕਾਉਣ ਤੋਂ ਬਾਅਦ ਦੋ ਚਮਚ ਪਾ ਦਾਂਗੇ ਜੀ ਇਹਦੇ ਵਿੱਚ ਅਦਰਕ।
ਬਿਲਕੁਲ ਥੋੜੀ ਜਿਹੀ ਆਪਾਂ ਇਹਦੇ ਵਿੱਚ ਹਿੰਗ ਪਾ ਦਾਂਗੇ। ਹਿੰਗ ਆਪਸ਼ਨਲ ਆ, ਤੁਸੀਂ ਚਾਹੋ ਪਾ ਸਕਦੇ ਹੋ, ਨਹੀਂ ਸਕਿਪ ਵੀ ਕਰ ਸਕਦੇ ਹੋ। ਆਪਾਂ ਨੇ ਇਹਨੂੰ ਬਹੁਤ ਜ਼ਿਆਦਾ ਗੋਲਡਨ ਫਰਾਈ ਨਹੀਂ ਕਰਨਾ, ਬਸ ਇੰਨਾ ਕੁ ਹੀ ਆਪਾਂ ਨੇ ਇਹਨੂੰ ਫਰਾਈ ਕਰਨਾ ਸੀ। ਨਾਲ ਲੱਗਦੇ ਹੀ ਆਪਾਂ ਇਹਦੇ ਵਿੱਚ ਜਿਹੜਾ ਆਪਾਂ ਨੇ ਪੇਸਟ ਤਿਆਰ ਕੀਤਾ ਹੈ ਉਹ ਪਾ ਦੇਵਾਂਗੇ ਜੀ। ਥੋੜਾ ਜਿਹਾ ਇਹ 'ਚ ਪਾਣੀ ਪਾ ਦੇਵਾਂਗੇ। ਗ੍ਰਾਈਂਡਿੰਗ ਜਾਰ ਨੂੰ ਜਿਹੜਾ ਮਿਸ਼ਰਣ ਲੱਗਿਆ ਹੋਇਆ ਸੀ ਉਹ ਵਾਲਾ ਧੋ ਕੇ ਆਪਾਂ ਇਹਦੇ ਵਿੱਚ ਪਾਣੀ ਪਾ ਦਾਂਗੇ। ਸਵਾਦ ਅਨੁਸਾਰ ਆਪਾਂ ਇਹਦੇ ਵਿੱਚ ਨਮਕ ਪਾਵਾਂਗੇ ਜੀ। ਇੱਕ ਚਮਚ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਖੰਡ। ਇਹਨੂੰ ਹੁਣ ਆਪਾਂ ਪੱਕਣ ਦੇਵਾਂਗੇ ਜੀ। ਗੈਸ ਦਾ ਸੇਕ ਹੈ ਜਿਹੜਾ ਆਪਾਂ ਨੇ ਘੱਟ ਰੱਖਣਾ, ਇਹਦੇ ਉੱਤੇ ਹੀ ਆਪਾਂ ਇਹਨੂੰ ਪੱਕਣ ਦੇਣਾ ਹੈ। ਤੁਸੀਂ ਚਾਹੋ ਤਾਂ ਟਮਾਟਰ ਅਤੇ ਮਿਰਚਾਂ ਨੂੰ ਉਬਾਲ ਕੇ ਵੀ ਗ੍ਰਾਈਂਡ ਕਰਕੇ ਚਟਣੀ ਬਣਾ ਸਕਦੇ ਹੋ, ਪਰ ਇਸ ਤਰੀਕੇ ਨਾਲ ਬਣਾਈ ਹੋਈ ਜਿਹੜੀ ਚਟਣੀ ਹੈ ਇਹਨੂੰ ਆਪਾਂ ਦਸ ਬਾਰਾਂ ਦਿਨ ਲਈ ਸਟੋਰ ਕਰਕੇ ਰੱਖ ਸਕਦੇ ਹਾਂ। ਚਟਣੀ ਨੂੰ ਮੈਂ ਸੱਤ ਅੱਠ ਮਿੰਟ ਪਕਾਇਆ ਹੈ ਜੀ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਹੁਣ ਇਹਦੇ ਵਿੱਚ ਦੋ ਚਮਚ ਆਪਾਂ ਖੱਟੇਪਣ ਦੇ ਵਾਸਤੇ ਸਿਰਕੇ ਦੇ ਪਾਵਾਂਗੇ। ਅਗਰ ਤੁਹਾਡੇ ਕੋਲ ਸਿਰਕਾ ਨਹੀਂ ਹੈ ਤਾਂ ਤੁਸੀਂ ਇਹਦੇ ਵਿੱਚ ਇੱਕ ਨਿੰਬੂ ਦਾ ਰਸ ਨਿਚੋੜ ਕੇ ਪਾ ਸਕਦੇ ਹੋ। ਸਿਰਕਾ ਪਾ ਕੇ ਆਪਾਂ ਇੱਕ ਮਿੰਟ ਹੋਰ ਪਕਾਵਾਂਗੇ। ਅਗਰ ਤੁਸੀਂ ਸੇਮ ਉਸੇ ਤਰ੍ਹਾਂ ਦਾ ਬਿਲਕੁਲ ਰੈੱਡ ਕਲਰ ਚਾਹੁੰਦੇ ਹੋ ਜਿਵੇਂ ਬਾਜ਼ਾਰ ਵਿੱਚ ਮਿਲਦੀ ਹੈ, ਤਾਂ ਇੱਕ ਪਿੰਚ ਇਹਦੇ ਵਿੱਚ ਫੂਡ ਕਲਰ ਪਾ ਦਿਓ। ਤੁਸੀਂ ਦੇਖ ਸਕਦੇ ਹੋ ਫੂਡ ਕਲਰ ਪਾਉਣ ਤੋਂ ਬਿਨਾਂ ਹੀ ਇਹਦਾ ਕਲਰ ਹੈ ਜਿਹੜਾ ਵਧੀਆ ਆਇਆ ਹੈ। ਹੁਣ ਗੈਸ ਕਰ ਦੇਵਾਂਗੇ ਜੀ ਆਪਾਂ ਬੰਦ। ਚਟਣੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ ਜੀ। ਤੁਸੀਂ ਵੀ ਇਸ ਤਰੀਕੇ ਦੇ ਨਾਲ ਜ਼ਰੂਰ ਬਣਾਇਓ, ਬਾਜ਼ਾਰੋਂ ਲਿਆਉਣ ਦੀ ਕੋਈ ਲੋੜ ਨਹੀਂ ਜੀ, ਘਰੇ ਬਣ ਕੇ ਤਿਆਰ ਹੋ ਜਾਂਦੀ ਹੈ ਚਟਣੀ। ਬਹੁਤ ਵਧੀਆ ਤਿੱਖੀ ਸੇਮ ਟੇਸਟ ਜਿਹੜਾ ਇਹ ਬਾਜ਼ਾਰ ਵਰਗੀ ਚਟਣੀ ਵਰਗਾ ਹੀ ਹੈ ਜੀ। ਤੁਸੀਂ ਇਸ ਤਰੀਕੇ ਦੇ ਨਾਲ ਬਣਾਇਓ ਤੇ ਖਾਇਓ। ਮੇਰੀ ਰੈਸਪੀ ਤੁਹਾਨੂੰ ਕਿੱਦਾਂ ਦੀ ਲੱਗੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਸ਼ੇਅਰ ਕਰਨ ਦੇ ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।